ਨਾਮ ਮੇਰਾ ਸੁਖਪਾਲ ਸਿੰਘ ਜੀ, ਮੇਰੀ ਆ 55 ਸਾਲ ਦੇ ਲਵੇ ਉਮਰ ਜੀ। ਆ ਭੁੱਕੀ ਖਾਂਦਾ ਸੀ ਜੀ ਤੇ ਮੈਨੂੰ ਮੇਰੇ ਕੁੜਮ ਨੇ ਦੱਸ ਪਾਈ ਜੀ ਤੇ Sunam ਜੀ ਇਹ ਟੀਮ ਦਾ ਬਹੁਤ ਧੰਨਵਾਦ ਜੀ। ਤੇ ਹੁਣ ਮੈਨੂੰ ਇਹ ਬਿੰਦੇ ਬਿੰਦੇ ਪੁੱਛਦੇ ਰਹੇ ਜੀ, ਕੋਈ ਮੈਨੂੰ ਦੁੱਖ ਨਹੀਂ ਆਇਆ ਗੱਲ 'ਚ ਤੇ ਹਰੇਕ ਗੱਲ ਵਧੀਆ ਦਵਾਈ ਆ। ਹੁਣ ਮੈਂ ਇਹ ਤੋਂ ਬਾਅਦ ਛੱਡ ਚੁੱਕਿਆ ਜੀ ਇਸ ਦਵਾਈ, ਬਸ ਆਹ ਰਹਿ ਗਈ 2 ਦਿਨਾਂ ਦੀ ਦਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਅੱਜ ਸਕਸੈਸ ਸਟੋਰੀ ਸ਼ੁਰੂ ਕਰਨ ਜਾ ਰਹੇ ਹਾਂਗੇ। ਸਾਡੇ ਨਾਲ ਸੁਖਪਾਲ ਸਿੰਘ ਜੀ ਨੇ ਮਾਨਸਾ ਤੋਂ, ਉਮਰ ਦੇ ਨੇ, ਬਹੁਤ ਕਾਫੀ ਨਸ਼ਾ ਕਰ ਚੁੱਕੇ ਸੀ ਭੁੱਕੀ ਦਾ। ਐਸਐਲ ਟੈਬਲੇਟ ਜਾਣੀ ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਵੀ ਖਾਈ ਹੈ। ਇਸ ਤੋਂ ਪਹਿਲਾਂ ਇਹਨਾਂ ਨੇ ਬਹੁਤ ਵਾਰੀ ਕੋਸ਼ਿਸ਼ ਕੀਤੀ ਸੀ ਨਸ਼ਾ ਛੱਡਣ ਦੀ। ਕੈਨੇਡਾ ਤੋਂ ਵਾਪਸ ਆ ਚੁੱਕੇ ਨੇ ਕਿਉਂਕਿ ਉੱਥੇ ਇਹਨਾਂ ਨੂੰ ਨਸ਼ਾ ਛੱਡਣ ਦੇ ਵਿੱਚ ਨਾ ਕਾਮਯਾਬ ਰਹੇ ਸੀਗੇ। ਪਰ ਸਾਡੇ ਕੋਲੋਂ ਇਹਨਾਂ ਦੇ ਪਹਿਲਾਂ ਕੁੜਮ ਆਏ ਸੀਗੇ ਜਿਹੜੇ ਕਿ ਫਤਿਹਾਬਾਦ ਤੋਂ ਸੀਗੇ। ਅੱਜ ਇਹ ਸਾਡੇ ਕੋਲ ਆਏ ਨੇ 1 ਮਹੀਨੇ ਬਾਅਦ। ਅੱਜ ਦੇ ਟਾਈਮ 'ਚ ਇਹਨਾਂ ਦਾ ਨਸ਼ਾ ਬਿਲਕੁਲ ਬੰਦ ਹੈ। ਪਹਿਲੇ ਦਿਨ ਤੋਂ ਹੀ ਇਹਨਾਂ ਨੇ ਆਪਣੀ ਜੀਭ ਥੱਲੇ ਰੱਖਣ ਵਾਲੀ ਗੋਲੀ ਬੰਦ ਕਰ ਦਿੱਤੀ ਸੀ। ਅੱਜ ਦੇ ਟਾਈਮ 'ਚ ਸਾਰੀਆਂ ਇਹਨਾਂ ਦੀਆਂ ਦਵਾਈਆਂ ਬੰਦ ਨੇ ਤੇ ਸਰੀਰ ਬਿਲਕੁਲ ਠੀਕ ਹੈ। ਜੇਕਰ ਤੁਸੀਂ ਵੀ ਕਿਸੇ ਵੀ ਤਰੀਕੇ ਦਾ ਨਸ਼ਾ ਕਰ ਰਹੇ ਹੋ, ਛੱਡਣ ਦੇ ਚਾਹਵਾਨ ਹੈਗੇ ਹੋ, ਬਹੁਤ ਧੱਕੇ ਖਾ ਚੁੱਕੇ ਹੋ, ਨਹੀਂ ਛੱਡ ਪਾ ਰਹੇ, ਤਾਂ ਤੁਸੀਂ ਸਾਡੇ ਨੀਚੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਸਾਡੀ ਟੀਮ ਤੁਹਾਨੂੰ ਟੋਟਲੀ ਹੀ ਕੋਆਪਰੇਟ ਕਰੂਗੀ। ਜਿੱਥੋਂ ਤੱਕ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਨਸ਼ਾ ਵੀ ਬੰਦ ਹੋ ਜੇ, ਪੈਸੇ ਵੀ ਬਚ ਜਾਣ ਤੇ ਤੁਹਾਡੀ ਜ਼ਿੰਦਗੀ ਵੀ ਬਚ ਜੇ। ਧੰਨਵਾਦ, ਸਤਿ ਸ਼੍ਰੀ ਅਕਾਲ।